ਮੈਂ ਸੁਭਾਸ਼ ਸ਼ਰਮਾ, ਪ੍ਰਧਾਨ, ਭਾਰਤ ਦੇਸ਼ ਸਿੱਧ ਪੀਠ ਸ਼੍ਰੀ ਗੌਰੀ ਸ਼ੰਕਰ ਮੰਦਰ, ਗੁਰੂ ਅਮਰਦਾਸ ਨਗਰ, ਕਾਲੀਆ ਕਲੋਨੀ ਤੋਂ। ਸਭ ਤੋਂ ਪਹਿਲੇ ਸਾਰਿਆਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਉਤਸਵ ਦੀ ਹਾਰਦਿਕ ਵਧਾਈਆਂ ਦੇਣਾ। ਸਭ ਨੂੰ ਰਾਧੇ ਰਾਧੇ। ਹਰ ਸਾਲ ਦੀ ਤਰ੍ਹਾਂ ਸਾਡੇ ਮੰਦਰ ਦੇ ਵਿੱਚ, ਜਿਹੜਾ ਕਿ ਬਹੁਤ ਹੀ ਮੁੱਖ ਮੰਦਰ ਹੈ ਸਾਡਾ ਭਾਰਤ ਦੇਸ਼ ਸਿੱਧ ਪੀਠ ਸ਼੍ਰੀ ਗੌਰੀ ਸ਼ੰਕਰ ਮੰਦਰ ਇਲਾਕੇ ਦਾ, ਉਸ ਦੇ ਵਿੱਚ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਉਤਸਵ ਮਨਾਉਣ ਜਾ ਰਹੇ ਹਾਂ। ਮੰਦਰ ਨੂੰ ਬਹੁਤ ਹੀ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ ਹੈ ਤੇ ਇਸ ਤਰ੍ਹਾਂ ਹੀ ਸਾਡਾ ਅੱਜ ਪ੍ਰੋਗਰਾਮ ਸਵੇਰ ਤੋਂ ਚੱਲ ਰਿਹਾ ਤੇ ਰਾਤ ਦੇ ਬਾਰਾਂ ਵਜੇ ਤੱਕ ਚੱਲੇਗਾ। ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਭਗਵਾਨ ਜੀ ਦਾ ਸੰਕੀਰਤਨ ਹੋਏਗਾ, ਬਾਰਾਂ ਵਜੇ ਭੋਗ ਪਾਇਆ ਜਾਏਗਾ ਤੇ ਜਿਹੜੀ ਆਈ ਹੋਈ ਸੰਗਤ ਨੂੰ ਪੰਜੀਰੀ ਅਤੇ ਮੱਖਣ ਦਾ ਪ੍ਰਸ਼ਾਦ ਜਿਹੜਾ ਹੈ ਉਹ ਵੰਡਿਆ ਜਾਏਗਾ। ਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ। ਮੇਰੇ ਨਾਲ ਸਾਡੇ ਮੰਦਰ ਦੇ ਵਰਕਿੰਗ ਪ੍ਰੈਜ਼ੀਡੈਂਟ ਵੀ ਜੋਸ਼ੀ ਜੀ, ਉਹਨਾਂ ਦੇ ਨਾਲ ਸਾਡੇ ਪ੍ਰਵੀਨ ਗੁਪਤਾ ਜੀ, ਸਾਡੇ ਕੈਸ਼ੀਅਰ ਸੁਸ਼ਾਂਤ ਮਿੱਤਲ ਜੀ, ਸਾਰਿਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਨੇ ਤੇ ਅਸੀਂ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰੇ ਸੁਖੀ ਰਹਿਣ, ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਸਭ ਤੇ ਬਹੁਤ ਬਹੁਤ ਕਿਰਪਾ ਕਰਨ। ਸਭ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਕੁ ਸ਼ਰਧਾਲੂ ਹਰ ਸਾਲ ਇੱਥੇ ਮੱਥਾ ਟੇਕਣ ਲਈ ਪਹੁੰਚਦੇ ਨੇ ਤੇ ਕੀ ਕੀ ਨਵੇਂ ਐਤਕੀ ਦੇ ਰੱਖੇ ਗਏ?
ਦੇਖੋ ਜੀ, ਗਿਣਤੀ ਤਾਂ ਅਸੀਂ ਨਹੀਂ ਕਰ ਸਕਦੇ ਕਿਉਂਕਿ ਬਹੁਤ ਹੀ ਵੱਡਾ ਮੰਦਿਰ ਹੈ ਸਾਡੇ ਇਸ ਏਰੀਏ ਦਾ ਤੇ ਇਹਦੇ ਵਿੱਚ ਦੇਖੋ ਕਮ ਸੇ ਕਮ ਪੰਜ ਸੱਤ ਸੌ ਆਦਮੀ ਤਾਂ ਬੈਠੇਗਾ ਇਸ ਭਜਨ ਸੁਣਨ ਦੇ ਵਾਸਤੇ ਤੇ ਸਵੇਰ ਤੋਂ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕੀ ਆ ਰਹੇ ਨੇ, ਛੋਟੇ ਛੋਟੇ ਬਾਲ ਸਰੂਪ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਬਣਾ ਕੇ ਆ ਰਹੇ ਨੇ। ਬੜਾ ਅੱਛਾ ਤੁਸੀਂ ਦੇਖਿਆ ਹੋਵੇਗਾ ਬਾਹਰ ਵੀ ਬੜਾ ਅੱਛਾ ਮੰਦਿਰ ਨੂੰ ਸਜਾਇਆ ਜਾਂਦਾ ਹੈ ਤੇ ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਸਾਡਾ ਹਰ ਸਾਲ ਚੱਲਦਾ ਹੈ। ਪੁਲਿਸ ਵੱਲੋਂ ਸਾਡੇ ਮੰਦਿਰ ਦੇ ਵਿੱਚ ਸਾਡਾ ਭਾਵੇਂ ਜਗਰਾਤਾ ਹੋਵੇ, ਭਾਵੇਂ ਸਾਡਾ ਕੋਈ ਵੀ ਤਿਉਹਾਰ ਹੋਵੇ, ਪੁਲਿਸ ਵੱਲੋਂ ਸਾਡੀ ਬੜਾ ਸਹਿਯੋਗ ਕੀਤਾ ਜਾਂਦਾ ਹੈ। ਇਸ ਵੇਲੇ ਤੁਸੀਂ ਬਾਹਰ ਦੇਖਿਆ ਹੋਣਾ ਕਿ ਤਿੰਨ ਚਾਰ ਜਿਹੜੇ ਸਾਡੇ ਪੁਲਿਸ ਦੇ ਕਰਮਚਾਰੀ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਾਰਾ ਪ੍ਰੋਗਰਾਮ ਜਿਹੜਾ ਉਹ ਦੇਖ ਰਹੇ ਨੇ ਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਚਲਾਉਣ ਦੇ ਵਿੱਚ ਸਾਨੂੰ ਸਹਿਯੋਗ ਕਰ ਰਹੇ ਨੇ ਤੇ ਸਾਨੂੰ ਬੜਾ ਹੀ ਸਹਿਯੋਗ ਦਿੰਦੇ ਨੇ। ਅਸੀਂ ਪੁਲਿਸ ਡਿਪਾਰਟਮੈਂਟ ਦਾ ਅਸੀਂ ਬਹੁਤ ਬਹੁਤ ਹੀ ਸ਼ੁਕਰੀਆ ਕਰਦੇ ਹਾਂ।
पर सनातन पद्धति के अनुसार जो हमारे बार त्योहार हैं, आज का जो दिन है वो भगवान श्री कृष्ण प्रकाट्य उत्सव है। मथुरा की भूमि पर भगवान श्री कृष्ण जब अवतरित होते हैं तो आज के ही दिन अवतरित होते हैं। अष्टमी तिथि और रोहिणी नक्षत्र में भगवान प्रकाट्य होते हैं, जिसका उत्सव पूरे भारतवर्ष में या पूरे विश्व भर में हर्षोल्लास के साथ मनाया जाता है। आज के शाम रात्रि का समय जो होता है वह नौ बजे से लेकर के मंदिर प्रांगण में हर वर्ष की भांति इस वर्ष भी भव्य और दिव्य तरीके से हरिनाम संकीर्तन, भगवान का प्रकाट उत्सव मनाया जाता है, नंद उत्सव मनाया जाता है। ठीक बारह बजे भगवान बाल गोपाल स्वरूप में उनका अभिषेक होता है, आरती और भोग लग करके फिर प्रसाद वितरित किया जाता है। तो आज का जो दिन है मंगलमय है। भगवान धर्म की स्थापना के लिए आते हैं और वही आज पुनः वह हर्षोल्लास के साथ वही हमारा त्यौहार मनाया जाता है।